ਲੁੱਕ ਵੀ ਸਾਡੇ ਨਾਲ ਗੁੱਸੇ 'ਚ ਦੇਤੀ, ਸਾਡੇ ਤੋਂ ਉਹੀ ਬਰਦਾਸ਼ਤ ਨਹੀਂ ਸੀ ਹੁੰਦਾ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਅਰਦਾਸ ਸਰਬੱਤ ਦੇ ਭਲੇ ਦੀ ਤੇਰਾਂ ਸਤੰਬਰ।
ਇਹ ਆਪਾਂ ਇੱਕ ਜਾ ਕੇ ਅਰਦਾਸ ਸਰਬੱਤ ਦੇ ਭਲੇ ਦੀ ਕਰ ਲਈਏ, ਮੈਨੂੰ ਲੱਗਦਾ ਉਹਦੇ ਵਿੱਚ ਸਾਰੀਆਂ ਹੀ ਚੀਜ਼ਾਂ ਆ ਜਾਂਦੀਆਂ ਨੇ। ਕਦੇ ਦੇਖਿਆ ਕਦੇ ਮਾਂ ਕਦੇ ਆਪਣੇ ਬੱਚੇ ਨੂੰ ਆਸ਼ਰਮ ਛੱਡਿਆ ਹੋਵੇ? ਕਦੇ ਵੀ ਦੇਖਿਆ ਤੁਸੀਂ ਆਪਣੇ ਬੱਚੇ ਨੂੰ ਕਦੇ ਛੱਡ ਕੇ ਆ ਜੇ ਦੂਰ ਵੀ ਨਹੀਂ ਜੀ ਮੈਂ ਤਾਂ ਸਾਂਭ ਨਹੀਂ ਸਕਦੀ ਇਹਨੂੰ, ਹੁਣ ਉੱਥੇ ਛੱਡ ਆਉਂਦੀ ਹਾਂ, ਅਤੇ ਬੱਚੇ ਕਿਵੇਂ ਛੱਡ ਦਿੰਦੇ ਨੇ? ਇਹ ਚੀਜ਼ ਦਾ ਇੱਕ ਗੈਪ ਹੈ ਸਾਡੇ 'ਚ। ਅਤੇ ਮਾਂ ਬਾਪ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ, ਤਾਂ ਕਈ ਬੱਚੇ ਇਹ ਵੀ ਸ਼ਰਮ ਮਹਿਸੂਸ ਕਰਦੇ ਨੇ ਵੀ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ, ਇਹ ਤਾਂ ਐਵੇਂ ਸਾਡਾ ਜਲੂਸ ਕੱਢ ਦੇਣਗੇ। ਸੋ ਉਹ ਚੀਜ਼ਾਂ 'ਚੋਂ ਬਾਹਰ ਕੱਢਣ ਦੇ ਲਈ ਅਸੀਂ ਇਹੋ ਜਿਹੀਆਂ ਫਿਲਮਾਂ ਬਣਦੀਆਂ ਨੇ ਕਿ ਆਪਾਂ ਇਹਨਾਂ ਦੇ ਨਾਲ ਆਪਣੇ ਇੱਕ ਪਰਿਵਾਰ ਦੇ ਨਾਲ ਰਹਿ ਕੇ ਚੱਲਣਾ, ਕਿ ਇਹਨਾਂ ਤੋਂ ਬਿਨਾਂ ਸਾਡਾ ਕੋਈ ਹੋਰ ਨਹੀਂ ਹੈ। ਉਹ ਤਾਂ ਵਾਪਸ ਸਾਨੂੰ ਮੁੜਨੀ ਹੀ ਹੈ ਨਾ। ਅਸੀਂ ਕਈ ਵਾਰੀ ਇਹ ਹੁੰਦਾ ਕਿ ਬੱਚੇ ਨੂੰ ਅੱਜ ਚਾਹੇ ਮੈਂ ਹੋਵਾਂ ਅਤੇ ਜੇ ਮੈਂ ਬੱਚੇ ਨੂੰ ਕਹਿੰਦੀ ਹਾਂ ਦਾਦੀ ਨੂੰ ਬੁਲਾਉਣਾ ਨਹੀਂ ਜਾਂ ਦਾਦੀ ਨਾਲ ਆਹ ਨਹੀਂ ਗੱਲ ਕਰਨਾ ਜਾਂ ਦਾਦੀ ਨੂੰ ਆਹ ਨਾ ਦੱਸਿਓ, ਤਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਅੰਦਰ ਬੈਠ ਜਾਂਦੀਆਂ। ਤਾਂ ਮੈਂ ਨਾ ਪਹਿਲਾਂ ਆਪਣੇ ਬੱਚਿਆਂ ਨੂੰ ਮਾਰਿਆ, ਨਾ ਹੀ ਮੈਂ ਆਪਦੇ ਬੱਚਿਆਂ ਨੂੰ ਵੀ ਆਪਦੇ ਬੱਚਿਆਂ ਨੂੰ ਮਾਰਨ ਨਹੀਂ ਦਿੰਦੀ। ਮੈਂ ਕਹਿੰਦੀ ਹਾਂ ਵੀ ਜਿਹੜੀ ਚੀਜ਼ ਨਾ ਪਹਿਲਾਂ ਉਹਨਾਂ ਨੂੰ ਸਮਝਾ ਲਈਏ ਪਿਆਰ ਦੇ ਨਾਲ ਤਾਂ ਉਹ ਵਧੀਆ, ਕਿਉਂਕਿ ਅਕਸਰ ਦੇਖਦੇ ਹਾਂ ਕਿ ਮਾਰਨ ਨਾਲ ਨਾ ਬੱਚੇ ਢੀਠ ਹੋ ਜਾਂਦੇ ਆ। ਸਾਡੇ ਟਾਈਮ ਤਾਂ ਇਹੀ ਹੁੰਦਾ ਸੀ ਵੀ ਜੇ ਸਾਡੇ ਫਾਦਰ ਨੇ ਇੱਕ ਲੁੱਕ ਵੀ ਸਾਡੇ ਨਾਲ ਗੁੱਸੇ 'ਚ ਦੇਤੀ, ਸਾਡੇ ਤੋਂ ਉਹੀ ਬਰਦਾਸ਼ਤ ਨਹੀਂ ਸੀ ਹੁੰਦਾ।
ਸਤਿ ਸ਼੍ਰੀ ਅਕਾਲ, ਸਵਾਗਤ, ਤੁਸੀਂ ਦੇਖ ਰਹੇ ਹੋ Daily Post Punjabi ਤੇ ਮੈਂ ਸੰਦੀਪ ਕੰਬੋਜ। ਅਰਦਾਸ ਸਰਬੱਤ ਦੇ ਭਲੇ ਦੀ ਤੇਰਾਂ ਸਤੰਬਰ ਨੂੰ ਰਿਲੀਜ਼ ਹੋ ਚੁੱਕੀ ਹੈ, ਤਾਂ ਅਸੀਂ ਇਹ ਦੇਖਿਆ ਕਿ ਫੋਰਨ ਦੇ ਵਿੱਚ ਵੀ ਜਿਹੜੇ ਸ਼ੋਅ ਸੀ ਆਲਮੋਸਟ ਜਿਹੜੇ ਕਿ ਫੁੱਲ, ਜਿਹੜੇ ਕਿ ਹਾਊਸਫੁੱਲ ਜਿਹੜੇ ਦਿਖਾਈ ਦਿੱਤੇ, ਤਾਂ ਪੰਜਾਬ ਵਿੱਚ ਹੀ ਗੱਲ ਕਰੀ ਪੂਰੇ ਦੇਸ਼ ਭਰ ਦੇ ਵਿੱਚ ਹੀ ਬਹੁਤ ਜਿਹੜਾ ਹੁੰਗਾਰਾ ਦਿੱਤਾ ਜਾ ਰਿਹਾ। ਸਾਡੇ ਨਾਲ ਸਟਾਰ ਕਾਸਟ ਮੌਜੂਦ ਹੈ, Malkeet Rauni ਜੀ ਹੈਗੇ ਤੇ Seema kaushal ਮੈਡਮ ਮੌਜੂਦ ਹੈ, ਜਿਨ੍ਹਾਂ ਨੇ ਬਹੁਤ ਹੀ ਸੋਹਣਾ ਰੋਲ ਕੀਤਾ ਹੈ, ਜਿੱਥੋਂ ਅਸੀਂ ਬਹੁਤ ਕੁਝ ਸਿੱਖਾਂਗੇ। ਅੱਜ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰਾਂਗੇ। ਸਭ ਤੋਂ ਪਹਿਲਾਂ ਤਾਂ ਅਸੀਂ ਬਹੁਤ ਵਧੀਆ ਲੱਗਿਆ ਜਦੋਂ ਤੁਸੀਂ ਉਸ ਕਰੈਕਟਰ 'ਚ ਹੈਗੇ ਸੀ ਜੋ ਅੱਜ ਕੱਲ੍ਹ ਸਮਾਜ 'ਚ ਵਿਚਰ ਰਿਹਾ।
ਬਹੁਤ ਮਿਹਰਬਾਨੀ ਜੀ, ਬਹੁਤ ਸ਼ੁਕਰੀਆ। ਇੱਕ ਚੰਗੇ ਸਿਨੇਮੇ ਨੂੰ ਦਰਸ਼ਕ ਜਿਵੇਂ ਹੁੰਗਾਰਾ ਦੇ ਰਹੇ ਨੇ, ਬਹੁਤ ਚੰਗਾ ਲੱਗ ਰਿਹਾ। ਅਸੀਂ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ ਜੀ, ਕਿਉਂਕਿ ਚੰਗਾ ਕੰਟੈਂਟ ਜਦੋਂ ਸਿਨੇਮੇ 'ਚ ਆਉਂਦਾ ਤਾਂ ਚੰਗੇ ਕੰਟੈਂਟ ਨੂੰ ਤੁਸੀਂ ਆਪਣੀ ਫੈਮਿਲੀਜ਼ ਨਾਲ ਲੈ ਕੇ ਜਾਂਦੇ ਹੋ, ਬੱਚਿਆਂ ਨੂੰ ਦਿਖਾਉਂਦੇ ਹੋ। ਸੋ ਅਸੀਂ ਸਮਝਦੇ ਹਾਂ ਕਿ ਸਿਨੇਮਾ ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੇ, ਇਹ ਤੋਂ ਖੁਸ਼ੀ ਦੀ ਗੱਲ ਹੋਰ ਕੋਈ ਹੋ ਨਹੀਂ ਸਕਦੀ। ਸੋ ਅਸੀਂ ਆਪਣੇ ਵੱਲੋਂ ਇਹ ਉਸ ਕੜੀ ਦੀ ਤੀਜੀ ਫਿਲਮ ਲੈ ਕੇ ਆਏ ਹਾਂ। ਪਹਿਲਾਂ ਸੋਲਾਂ ਦੇ ਵਿੱਚ ਸਾਡੀ ਫਿਲਮ ਆਈ ਅਰਦਾਸ, ਉਹ ਤੋਂ ਬਾਅਦ ਉੱਨੀ ਦੇ ਵਿੱਚ ਸਾਡੀ ਫਿਲਮ ਆਈ ਅਰਦਾਸ ਕਰਾਂ, ਅਤੇ ਹੁਣ ਚੌਵੀ ਦੇ ਵਿੱਚ ਅਗਲੀ ਫਿਲਮ ਲੈ ਕੇ ਆਏ ਹਾਂ ਅਰਦਾਸ ਸਰਬੱਤ ਦੇ ਭਲੇ ਦੀ। ਸੋ ਤੇਰਾਂ ਸਤੰਬਰ ਨੂੰ ਰਿਲੀਜ਼ ਹੋਈ ਹੈ ਫਿਲਮ ਸਾਡੀ ਇਹ। ਜਿਵੇਂ ਲੋਕਾਂ ਨੇ ਪਿਆਰ ਦਿੱਤਾ, ਦਰਸ਼ਕਾਂ ਨੇ ਪਿਆਰ ਦਿੱਤਾ ਹੈ, ਅਸੀਂ ਉਹਦਾ ਧੰਨਵਾਦ ਕਰਦੇ ਹਾਂ। ਅਸੀਂ ਸਿਨੇਮਾ ਬੇਸਡ ਵੀ ਕਰ ਰਹੇ ਹਾਂ। ਸੋ ਤੁਹਾਡੇ ਮਾਧਿਅਮ ਰਾਹੀਂ ਵੀ ਕਹਿ ਰਹੇ ਹਾਂ ਕਿ ਜਿਵੇਂ ਤੁਸੀਂ ਪਿਆਰ ਦਿੱਤਾ ਪੂਰੇ ਵਰਲਡ ਦੇ ਵਿੱਚ, ਜਿੱਥੇ ਜਿੱਥੇ ਪੰਜਾਬੀ ਵੱਸਦੇ ਨੇ, ਸਾਰੀ ਫੈਮਿਲੀ ਸਮੇਤ ਗਏ ਨੇ। ਸੋ ਅਸੀਂ ਇਹੀ ਸੋਚ ਕੇ ਫਿਲਮ ਬਣਾਈ ਸੀ ਕਿ ਜਿਹੜੀ ਨਵੀਂ ਜਨਰੇਸ਼ਨ ਹੈ ਸਾਡੀ, ਸਾਡੇ ਬੱਚੇ ਨੇ, ਸਾਡੇ ਪਨੀਰੀ ਹੈ, ਜਿਨ੍ਹਾਂ ਨੇ ਆਉਣ ਵਾਲੇ ਸਮਾਜ ਨੂੰ ਸਾਂਭਣਾ ਹੈ, ਸੋ ਉਹ ਐਜੂਕੇਟ ਹੋਣੀ ਚਾਹੀਦੀ ਹੈ, ਉਹਨਾਂ ਨੂੰ ਜ਼ਿੰਦਗੀ ਦੇ ਮੋਰਲ ਵੈਲਿਊਜ਼ ਪਤਾ ਹੋਣੇ ਚਾਹੀਦੀਆਂ, ਉਹਨਾਂ ਨੂੰ ਰਿਸ਼ਤਿਆਂ ਦਾ ਪਤਾ ਹੋਣਾ ਚਾਹੀਦਾ। ਸੋ ਤੁਸੀਂ ਬਹੁਤ ਵੱਡਾ ਹੁੰਗਾਰਾ ਦਿੱਤਾ ਹੈ, ਇਹਦੇ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸੀਮਾ ਮੈਡਮ ਸਾਡੇ ਨਾਲ ਨੇ। ਬੱਚਿਆਂ ਦੀ ਅੱਜ ਦੀ ਪਰਵਰਿਸ਼ ਤੇ ਸ਼ਾਇਦ ਜਦੋਂ ਪੁਰਾਣੀ ਪਰਵਰਿਸ਼ 'ਚ ਬਹੁਤ ਫਰਕ ਜਿਹੜਾ ਅੱਜ ਕੱਲ੍ਹ ਪੈ ਚੁੱਕਿਆ। ਅੱਜ ਕੱਲ੍ਹ ਅਸੀਂ ਇਹ ਦੇਖਿਆ ਕਿ ਬੱਚੇ ਜਦੋਂ ਮਾਡਰਨ ਹੋ ਜਾਂਦੇ ਨੇ, ਅੱਜ ਕੱਲ੍ਹ ਸ਼ਹਿਰਾਂ 'ਚ ਜੋਬ ਕਰਨ ਲੱਗ ਜਾਂਦੇ, ਸੋਚਦੇ ਨੇ ਮਾਂ ਬਾਪ ਪਿੰਡ ਹੀ ਰਹਿਣ। ਜੇ ਜੇ ਪਿੰਡੋਂ ਸ਼ਹਿਰ ਆਉਂਦੇ ਨੇ ਤਾਂ ਕਹਿੰਦੇ ਨੇ ਕਿ ਮਾਂ ਬਾਪ ਨੂੰ ਨਾਲ ਨਹੀਂ ਘੁਮਾਉਣ ਜਾਣਾ, ਕਿਤੇ ਇਨਸਲਟ ਨਾ ਹੋ ਜਾਵੇ। ਅਸੀਂ ਤੁਹਾਡਾ ਫਿਲਮ 'ਚ, ਚਲੋ ਫਿਲਮ ਦਾ ਅਸੀਂ ਡਿਸਕਲੋਜ਼ ਨਹੀਂ ਕਰਾਂਗੇ, ਪਰ ਜੋ ਫਿਲਮ ਅਸੀਂ ਦੇਖਿਆ ਉਹ ਚੀਜ਼ਾਂ ਵਾਕਈ ਅੱਜ ਦੇ ਸਮਾਜ 'ਚ ਹੋ ਰਹੀਆਂ ਨੇ, ਤਾਂ ਪਰ ਇੱਥੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਬਿਲਕੁਲ ਜੀ, ਜਿਹੜੀ ਜਦੋਂ ਇੱਕ ਫਿਲਮ ਬਣਦੀ ਹੈ ਨਾ, ਉਹ ਕੋਈ ਮਨ ਘੜੰਤ ਸਟੋਰੀ ਨਹੀਂ ਹੁੰਦੀ ਕੋਈ, ਸਾਡੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਇਹ ਚੀਜ਼ਾਂ ਵਿਚਰ ਰਹੀਆਂ ਹੁੰਦੀਆਂ ਨੇ ਸਾਡੇ ਆਲੇ ਦੁਆਲੇ ਜਾਂ ਸਾਡੇ ਆਪਣੇ ਘਰ ਦੇ ਵਿੱਚ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਕਿ ਇਹ ਕੋਈ ਕਹਾਣੀ ਨਹੀਂ, ਇਹ ਸਿਚੁਏਸ਼ਨ ਨੇ, ਕਿਹਦੇ 'ਤੇ ਕੀ ਹੈ, ਕਿਸੇ ਨੂੰ ਆਪਣੇ ਸਰੀਰਕ ਪੱਖ ਤੋਂ ਕੋਈ ਦੁਖੀ ਹੈ, ਕੋਈ ਆਪਣੇ ਨੂੰਹ ਪੱਤ ਨੂੰਹ ਪੁੱਤ ਤੋਂ ਦੁਖੀ ਹੈ, ਕੋਈ ਕਿਸੇ ਚੀਜ਼ ਤੋਂ, ਕੋਈ ਹਸਬੈਂਡ ਵਾਈਫ ਆਪਣੇ ਆਪ ਤੋਂ ਦੁਖੀ ਨੇ। ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਨ੍ਹਾਂ ਨੂੰ ਇਹ ਸਾਰੀਆਂ ਚੀਜ਼ਾਂ ਲੈ ਕੇ ਇੱਕ ਅਰਦਾਸ ਸਰਬੱਤ ਦੇ ਭਲੇ ਦੇ ਵਿੱਚ ਉਹ ਜਰਨੀ ਦੇ ਵਿੱਚ ਇਹ ਸਾਰੇ ਲੋਕ ਆ ਜਾਂਦੇ ਹੈ। ਅਤੇ ਉਹਦੇ ਵਿੱਚ ਫਿਰ ਆਪਾਂ ਹਮੇਸ਼ਾ ਇੱਕ ਚੀਜ਼ ਸਿਖਾਈ ਹੈ ਫਿਲਮ ਦੇ ਵਿੱਚ, ਇੱਕੋ ਹੀ ਗੱਲ ਵੀ ਆਪਾਂ ਹਮੇਸ਼ਾ ਆਪਣੇ ਭਲੇ ਦੀ ਗੱਲ ਕਰਦੇ ਹਾਂ। ਜਦੋਂ ਵਾਹਿਗੁਰੂ ਕੋਲ ਜਾਂਦੇ ਹਾਂ, ਮਹਾਰਾਜ ਕੋਲ ਜਾਂਦੇ ਹਾਂ, ਜਦੋਂ ਵੀ ਕਿਸੇ ਮੰਦਰ ਮਸੀਤ ਕਿਤੇ ਵੀ ਜਾਂਦੇ ਹਾਂ, ਤਾਂ ਆਪਾਂ ਕਹਿੰਦੇ ਹਾਂ ਵੀ ਮੈਂ ਸਾਡਾ ਆਹ ਕਰੀ, ਮੇਰੇ ਪਰਿਵਾਰ ਨੂੰ ਐਂ ਦਈ, ਮੇਰੇ ਪਰਿਵਾਰ ਨੂੰ ਤੰਦਰੁਸਤੀ ਦਈ, ਮੇਰੇ ਬੱਚਿਆਂ ਨੂੰ ਆਹ ਕਰੀ, ਐਵੇਂ ਕਰੀ। ਵੀ ਜੇ ਆਪਾਂ ਇੱਕ ਜਾ ਕੇ ਅਰਦਾਸ ਸਰਬੱਤ ਦੇ ਭਲੇ ਦੀ ਕਰ ਲਈਏ, ਮੈਨੂੰ ਲੱਗਦਾ ਉਹਦੇ ਵਿੱਚ ਸਾਰੀਆਂ ਹੀ ਚੀਜ਼ਾਂ ਆ ਜਾਂਦੀਆਂ ਨੇ। ਸੋ ਗੱਲ ਇਹ ਕਰੀਏ ਵੀ ਇਹ ਕੋਈ ਕਹਾਣੀ ਨਹੀਂ ਹੈ, ਇਹ ਇੱਕ ਸਿਚੁਏਸ਼ਨ ਹੈ, ਇਹ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਸਾਡੇ ਹਰ ਜਗ੍ਹਾ ਵਿਚਰ ਰਿਹਾ ਹੁੰਦਾ ਅਤੇ ਇੱਕ ਕੋਸ਼ਿਸ਼ ਹੈ ਵੀ ਆਪਾਂ ਉਸ ਦੇ ਵਿੱਚੋਂ ਨਿਕਲਣਾ ਕਿੱਦਾਂ।
ਤੋਂ ਅੱਜ ਕੱਲ੍ਹ ਇੱਕ ਮਾਡਰਨ ਸਮਾਂ ਚੱਲ ਚੁੱਕਿਆ, ਬੱਚੇ ਅੱਜ ਕੱਲ੍ਹ ਕੀ ਕਰਦੇ ਨੇ, ਬਾਹਰ ਘੁੰਮਣ ਜਾ ਰਹੇ ਆ ਤੇ ਮਾਤਾ ਪਿਤਾ ਨੂੰ ਕਿਸੇ ਆਸ਼ਰਮ ਵਿੱਚ ਛੱਡ ਜਾਂਦੇ ਨੇ, ਕਹਿੰਦੇ ਨੇ ਤੁਸੀਂ ਇਹਨਾਂ ਦੇਖ ਰੇਖ ਕਰੋ। ਇਹ ਤੁਸੀਂ ਇਹ ਚੀਜ਼ ਨੂੰ ਕਿੰਨਾ ਕੁ ਮੰਨਦੇ ਹੋ ਵੀ ਅੱਜ ਦੇ ਸਮਾਜ ਵੱਲੋਂ ਕਿਹੜੇ ਪਾਸੇ ਜਾ ਰਿਹਾ ਹੈ?
ਅਸੀਂ ਤਾਂ ਬਿਲਕੁਲ ਨਹੀਂ ਮੰਨਦੇ, ਕਿਉਂਕਿ ਅਸੀਂ ਇੱਕ ਗੱਲ ਕਹਿੰਦੇ ਹਾਂ ਕਿ ਜਦੋਂ ਇੱਕ ਕਦੇ ਕੋਈ ਬੱਚਾ ਪੈਦਾ ਹੁੰਦਾ, ਜੇ ਤਾਂ ਉਹ ਤੰਦਰੁਸਤ ਹੈ, ਐਕਟਿਵ ਹੈ, ਅੰਗ ਪੈਰ ਪੂਰੇ ਨੇ ਤਾਂ ਠੀਕ ਹੈ, ਹੈ ਨਾ।
ਜੀ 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 ਜੀ
ਪਰ ਕਈ ਵਾਰੀ ਕੀ ਹੁੰਦਾ ਕਿ ਕੋਈ ਬੱਚਾ ਇਹੋ ਜਿਹਾ ਵੀ ਪੈਦਾ ਹੋ ਜਾਂਦਾ ਕਿ ਜਿੱਦਾਂ ਪ੍ਰਿੰਸ ਦਾ ਆਪਾਂ ਦੇਖਿਆ ਹੀ ਹੈ, ਪਰ ਆਮ ਜਦੋਂ ਆਪਾਂ ਲਾਈਫ 'ਚ ਵੀ ਦੇਖਦੇ ਹਾਂ ਕਿ ਕੋਈ ਬੱਚੇ ਦਾ ਪੈਰ ਨਹੀਂ ਕੰਮ ਕਰਦਾ ਜਾਂ ਉਹਦੀਆਂ ਅੱਖਾਂ ਨਹੀਂ ਜਾਂ ਕੋਈ ਵੀ ਚੀਜ਼ ਦਾ ਅੰਗ ਪੂਰਾ ਨਹੀਂ, ਪਰ ਮਾਂ ਉਸ ਨੂੰ ਆਪਣੇ ਕਾਲਜੇ ਦੇ ਨਾਲ ਲਾ ਕੇ ਚੱਕੀ ਫਿਰਦੀ ਹੈ, ਉਹਦੀ ਦੇਖਭਾਲ ਕਰਦੀ ਹੈ।
ਵੀ ਪੁੱਤਰ ਨਹੀਂ ਲਾ ਸਕਦੇ, ਵੀ ਗੱਲ ਤਾਂ ਇੱਥੇ ਹੀ ਹੈ।
ਹਾਂ, ਗੱਲ ਇਹ ਹੈ ਕਿ ਮਾਂ ਕਦੇ ਵੀ ਉਸ ਨੂੰ ਕਿਸੇ ਕਦੇ ਦੇਖਿਆ, ਕਦੇ ਮਾਂ ਕਦੇ ਆਪਣੇ ਬੱਚੇ ਨੂੰ ਆਸ਼ਰਮ ਛੱਡਿਆ ਹੋਵੇ?
ਕਦੇ ਵੀ ਦੇਖਿਆ ਤੁਸੀਂ ਆਪਣੇ ਬੱਚੇ ਨੂੰ ਕਦੇ ਛੱਡ ਕੇ ਆ ਜੇ ਦੂਰ, ਵੀ ਨਹੀਂ ਜੀ ਮੈਂ ਤਾਂ ਸਾਂਭ ਨਹੀਂ ਸਕਦੀ ਇਹਨੂੰ, ਹੁਣ ਉੱਥੇ ਛੱਡ ਆਉਂਦੀ ਹਾਂ, ਅਤੇ ਬੱਚੇ ਕਿਵੇਂ ਛੱਡ ਦਿੰਦੇ ਨੇ? ਇਹ ਚੀਜ਼ ਦਾ ਇੱਕ ਗੈਪ ਹੈ ਸਾਡੇ 'ਚ। ਤਾਂ ਉਹ ਸਮਝਣ ਦੀ ਲੋੜ ਹੈ ਕਿ ਜੇ ਸਾਡੇ ਮਾਂ ਬਾਪ ਸਾਡੇ ਕੋਈ ਵੀ ਨੁਕਸ ਹੋਣ ਦੇ ਬਾਵਜੂਦ ਕਾਲਜੇ ਨਾਲ ਲਾ ਕੇ ਫਿਰਦੇ ਨੇ, ਅਤੇ ਫਿਰ ਜਦੋਂ ਮਾਂ ਬਾਪ ਦੀ ਇਹ ਸਿਚੁਏਸ਼ਨ ਆ ਜਾਂਦੀ ਹੈ ਤਾਂ ਉਹਨਾਂ ਨੂੰ ਵੀ ਮੰਨ ਲਿਆ ਕਈ ਵਾਰੀ ਕਈ ਮਜਬੂਰੀਆਂ ਨੇ, ਕਈ ਕਈਆਂ ਦੀਆਂ ਨੌਕਰੀਆਂ ਇਹੋ ਜਿਹੀਆਂ ਨੇ, ਪਰ ਉਹਦੇ ਲਈ ਹੋਰ ਵੀ ਕਈ ਹੀਲੇ ਨੇ ਆਪਾਂ ਕਰ ਸਕਦੇ ਹਾਂ, ਪਰ ਅੱਖਾਂ ਤੋਂ ਦੂਰ ਨਹੀਂ ਕੀਤੇ ਜਾ ਸਕਦੇ।
ਹਾਂ, ਬਿਲਕੁਲ।
ਸੋ ਉਹੀ ਚੀਜ਼ ਨੇ ਅਸੀਂ, ਮੈਂ ਅਤੇ ਮਲਕੀਤ ਜੀ ਇੱਕ ਵਿਜ਼ਿਟ ਕਰਦੇ ਰਹੇ ਹਾਂ ਕਾਫੀ ਵਾਰ, ਅਤੇ ਗੁਰੂ ਕੀ ਰਸੋਈ ਅਤੇ ਯੂਨੀਕ ਹੋਮ ਜਲੰਧਰ 'ਚ, ਉਹ ਇਹੋ ਜਿਹੀਆਂ ਜਗ੍ਹਾ 'ਤੇ ਅਸੀਂ ਸਫ਼ਰ ਕੀਤਾ। ਅਸੀਂ ਬੜੇ ਨੇੜੇ ਤੋਂ ਉਹਨਾਂ ਲੋਕਾਂ ਨੂੰ ਮਿਲੇ, ਬੜੀ ਤਕਲੀਫ ਹੋਈ ਉਹਨਾਂ ਨੂੰ। ਕਈਆਂ ਨੂੰ ਉਹਨਾਂ ਨੇ ਕਿਹਾ ਵੀ ਜੀ ਇਸ ਬੰਦੇ ਨੂੰ ਸਰੀਰਕ ਪੱਖ ਤੋਂ ਇੰਨੀ ਤਕਲੀਫ ਸੀ, ਕਿਸੇ ਦੇ ਸਿਰ 'ਚ ਮਤਲਬ ਕੀੜੇ ਪੈ ਗਏ ਸੀ, ਉਸ ਦੇ ਵਿਚਾਰੇ ਦਾ ਕੋਈ ਸੋਰਸ ਨਹੀਂ, ਜਾਂ ਕਿਸੇ ਦੇ ਬੱਚੇ ਉਹਨਾਂ ਨੂੰ ਛੱਡ ਗਏ ਨੇ, ਤਾਂ ਉੱਥੇ ਸਾਂਭਿਆ ਹੋਇਆ। ਠੀਕ ਹੈ, ਜਿਨ੍ਹਾਂ ਦਾ ਅੱਗੇ ਕੋਈ ਅੱਗੇ ਪਿੱਛੇ ਨਹੀਂ ਹੈ, ਉਹਨਾਂ ਨੂੰ ਸਾਂਭਣ ਵਾਲਾ ਨਹੀਂ ਹੈ, ਤਾਂ ਉਹ ਇਹੋ ਜਿਹੀਆਂ ਸੰਸਥਾਵਾਂ ਬਣੀਆਂ ਨੇ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੂੰ ਉਹ ਸਾਂਭ ਰਹੇ ਨੇ। ਪਰ ਜੇ ਅਸੀਂ ਇੱਕ ਫੈਸ਼ਨ 'ਚ ਆ ਕੇ ਵੀ ਜੀ ਮਾਂ ਬਾਪ ਬੁੜੇ ਹੋ ਗਏ ਨੇ, ਇਹਨਾਂ ਨੂੰ ਕਿੱਥੇ ਚੁੱਕੀ ਫਿਰਾਂਗੇ, ਜਾਂ ਫਿਰ ਇੱਕ ਸ਼ਰਮ ਮਹਿਸੂਸ ਹੈ, ਕਈ ਵਾਰੀ ਬੱਚਾ ਬਹੁਤ ਪੜ੍ਹ ਲਿਖ ਜਾਂਦਾ ਅਤੇ ਮਾਂ ਬਾਪ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ, ਤਾਂ ਕਈ ਬੱਚੇ ਇਹ ਵੀ ਸ਼ਰਮ ਮਹਿਸੂਸ ਕਰਦੇ ਨੇ ਵੀ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ, ਇਹ ਤਾਂ ਐਵੇਂ ਸਾਡਾ ਜਲੂਸ ਕੱਢ ਦੇਣਗੇ। ਸੋ ਉਹ ਚੀਜ਼ਾਂ 'ਚੋਂ ਬਾਹਰ ਕੱਢਣ ਦੇ ਲਈ ਅਸੀਂ ਇਹੋ ਜਿਹੀਆਂ ਫਿਲਮਾਂ ਬਣਦੀਆਂ ਨੇ ਕਿ ਆਪਾਂ ਇਹਨਾਂ ਦੇ ਨਾਲ ਆਪਣੇ ਇੱਕ ਪਰਿਵਾਰ ਦੇ ਨਾਲ ਰਹਿ ਕੇ ਚੱਲਣਾ, ਕਿ ਇਹਨਾਂ ਤੋਂ ਬਿਨਾਂ ਸਾਡਾ ਕੋਈ ਹੋਰ ਨਹੀਂ ਹੈ।
ਰੋਨੀ ਸਾਹਿਬ, ਇੱਕ ਸੱਚਾਈ ਹੈਗੀ, ਕੁਛ ਦਿਨਾਂ ਚਲੋ ਖਬਰਾਂ ਦੋ ਤਿੰਨ ਆਈਆਂ ਨੇ ਅਜਿਹੀਆਂ ਸਾਡੇ ਸਾਹਮਣੇ ਜਿਹਦੇ 'ਚ ਅਸੀਂ ਵੇਖਿਆ ਕਿ ਸੱਤ ਸੱਤ ਸਾਲ ਦੇ ਬੱਚੇ ਆਪਣੇ ਮਾਂ-ਬਾਪ ਤੋਂ ਰੁੱਸ ਕੇ ਫਲਾਣੇ ਕਈ ਵਾਰੀ ਸ਼ਹਿਰ 'ਚ ਮਿਲੇ ਨੇ, ਰੁੱਸ ਕੇ ਬੱਸਾਂ ਨੂੰ ਸਫ਼ਰ ਕਰ ਰਹੇ ਹੁੰਦੇ ਤਾਂ ਉਹਨਾਂ ਨੂੰ ਪਛਾਣਿਆ ਜਾਂਦਾ, ਚਾਹੇ ਟ੍ਰੈਫਿਕ ਪੁਲਿਸ ਵੱਲੋਂ ਵੀ ਇੱਕ ਵੱਡੀ ਇੱਕ ਸਫਲਤਾ ਵਾ ਉਹਨਾਂ ਨੂੰ ਮਿਲੀ। ਮਤਲਬ ਸੋਚੋ ਵੀ ਛੇ ਸੱਤ ਸਾਲ ਦਾ ਬੱਚੇ ਅੱਜ ਕੱਲ੍ਹ ਇੰਨਾ ਗੁੱਸਾ ਪਾ ਲੈਂਦੇ ਨੇ ਕਿ ਆਪਣੇ ਮਾਂ-ਬਾਪ ਤੋਂ ਇੰਨੀ ਛੋਟੀ ਉਮਰ 'ਚ। ਇੱਥੇ ਅਸੀਂ ਕੀ ਸੰਸਕਾਰ ਕਹਿ ਸਕਦੇ ਹਾਂ ਕਿ ਜਾਂ ਅਜਿਹੀਆਂ ਅਸੀਂ ਫਿਲਮਾਂ ਦਿਖਾਉਣ ਲਈ ਉਹਨਾਂ ਨੂੰ ਕੁਝ ਸਿੱਖਣ ਨੂੰ ਮਿਲੇ ਕਿ ਮਾਂ-ਬਾਪ ਕੀ ਹੁੰਦਾ।
ਦੇਖੋ, ਅਸੀਂ ਫਿਲਮ ਦੇ ਵਿੱਚ ਵੀ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਸਾਡੇ ਰਾਈਟਰ ਗਿੱਪੀ ਗਰੇਵਾਲ ਜੀ ਨੇ, ਨਿਰਦੇਸ਼ਕ ਨੇ, ਕਿ ਇਹੋ ਜਿਹੇ ਮਾਮਲਿਆਂ 'ਚ ਨਾ ਆਪਾਂ ਬਹੁਤੀ ਵਾਰ ਇਕੱਲਾ ਹੀ ਕਹਿੰਦੇ ਹਾਂ ਕਿ ਬੱਚਿਆਂ ਨੂੰ ਚੰਗੀਆਂ ਚੀਜ਼ਾਂ ਪਤਾ ਨਹੀਂ, ਬੱਚੇ ਆਹ ਨਹੀਂ ਕਰਦੇ, ਉਹ ਨਹੀਂ ਕਰਦੇ। ਅਸਲ ਵਿੱਚ ਫਿਲਮ ਦੇ ਵਿੱਚ ਇਹ ਦਿਖਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਬਹੁਤ ਵਾਰ ਪੇਰੈਂਟਸ ਵੱਲੋਂ ਵੀ ਇਹ ਘਾਟਾਂ ਰਹਿ ਜਾਂਦੀਆਂ ਨੇ। ਸੋ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਬੱਚਿਆਂ ਨੂੰ ਪਾਲ ਰਹੇ ਹਾਂ ਤਾਂ ਸਾਡੇ ਸਿਰ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਬੱਚਿਆਂ ਨੂੰ ਕੀ ਸਿਖਾਉਣਾ ਹੈ। ਉਹ ਜਿਹੜੀਆਂ ਸਾਨੂੰ ਇਹ ਲੱਗਦਾ ਕਿ ਅਸੀਂ ਸਕੂਲ ਦੇ ਵਿੱਚ ਚੰਗੇ ਸਕੂਲ 'ਚ ਬੱਚੇ ਨੂੰ ਪਾਤਾ, ਫੀਸ ਦੇਤੀ, ਸਾਡਾ ਖਤਮ ਹੋ ਗਿਆ ਕੰਮ, ਸਾਡੀ ਜ਼ਿੰਮੇਵਾਰੀ ਖਤਮ ਹੈ। ਪਰ ਜਿਹੜੀਆਂ ਜ਼ਿੰਦਗੀ ਦੀਆਂ ਮੋਰਲ ਵੈਲਿਊਜ਼ ਨੇ, ਸਾਡਾ ਬੱਚਾ ਕਿਹੋ ਜਿਹਾ ਹੋਵੇ, ਉਹ ਜ਼ਿੰਦਗੀ ਦੇ ਨਜ਼ਰੀਏ ਨੂੰ ਕਿਵੇਂ ਦੇਖੇ, ਉਹ ਸਾਡਾ ਬੱਚਾ ਸਾਡੇ ਬਾਰੇ, ਸਮਾਜ ਬਾਰੇ, ਲੋਕਾਂ ਬਾਰੇ, ਗੁਆਂਢੀਆਂ ਬਾਰੇ ਕੀ ਸੋਚਦਾ। ਜਦੋਂ ਅਸੀਂ ਆਪ ਹੀ ਸਾਰਾ ਦਿਨ ਘਰ 'ਚ ਇਹੋ ਜਿਹੀਆਂ ਗੱਲਾਂ ਕਰਦੇ ਕਿ ਫਲਾਣਾ ਚੰਗਾ ਨਹੀਂ ਹੈ, ਫਲਾਣੇ ਗੱਲ ਬੋਲਣਾ ਨਹੀਂ ਹੈ, ਤਾਂ ਬੱਚਾ ਕੀ ਸਿੱਖੂਗਾ? ਸੋ ਇਸ ਕਰਕੇ ਇਹ ਜ਼ਿੰਮੇਵਾਰੀ ਹੈ।
ਵੀ ਅੱਜ ਕੱਲ੍ਹ ਇੱਕ ਹੈਗਾ ਵੀ ਅੱਜ ਅੱਜ ਕੱਲ੍ਹ ਕਈ ਅਜਿਹਾ ਅਸੀਂ ਵੇਖਦੇ ਹਾਂ, ਨੌਵਾਂ ਕਹਿ ਦੇ ਦਾਦੀ ਨੂੰ ਨਹੀਂ ਬੁਲਾਉਣਾ, ਦਾਦੇ ਨਾਲ ਗੱਲ ਨਹੀਂ ਕਰਨੀ। ਜਦੋਂ ਅਸੀਂ ਛੋਟੇ ਨੂੰ ਇਹ ਜਿਹਾ ਪੜ੍ਹਾਵਾਂਗੇ ਤਾਂ ਆਉਣ ਵਾਲੇ ਸਮੇਂ ਸਮਝ ਲਓ ਤੁਹਾਡੇ ਅੱਗੇ ਕੰਡੇ ਬੀਜੇ ਗਏ।
ਹਾਂ ਬਿਲਕੁਲ, ਇਹ ਇਹ ਤਾਂ ਹੈ, ਕਿਉਂਕਿ ਜਦੋਂ ਅਸੀਂ ਜਿਹੜੀ ਚੀਜ਼ ਦੀ ਭਾਜੀ ਪਾਵਾਂਗੇ ਉਹ ਤਾਂ ਵਾਪਸ ਸਾਨੂੰ ਮੁੜਨੀ ਹੀ ਹੈ ਨਾ।
ਹਾਂ ਹਾਂ
ਅਸੀਂ ਕਈ ਵਾਰੀ ਇਹ ਹੁੰਦਾ ਕਿ ਬੱਚੇ ਨੂੰ ਅੱਜ ਚਾਹੇ ਮੈਂ ਹੋਵਾਂ ਅਤੇ ਜੇ ਮੈਂ ਬੱਚਿਆਂ ਨੂੰ ਕਹਿੰਦੀ ਹਾਂ ਦਾਦੀ ਨੂੰ ਬੁਲਾਉਣਾ ਨਹੀਂ ਜਾਂ ਦਾਦੀ ਨਾਲ ਆਹ ਨਹੀਂ ਗੱਲ ਕਰਨਾ ਜਾਂ ਦਾਦੀ ਨੂੰ ਆਹ ਨਾ ਦੱਸਿਓ, ਤਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਅੰਦਰ ਬੈਠ ਜਾਂਦੀਆਂ ਨੇ।
ਹਾਂ
ਤਾਂ ਫਿਰ ਜਦੋਂ ਬੱਚੇ ਇਹ ਚੀਜ਼ਾਂ ਦੇਖਦੇ ਨੇ ਨਾ, ਫਿਰ ਉਹੀ ਚੀਜ਼ਾਂ ਤੁਹਾਡੇ 'ਤੇ ਲਾਗੂ ਹੁੰਦੀਆਂ ਨੇ। ਸੋ ਉਹੀ ਗੱਲ ਹੈ ਕਿ ਕਹਿੰਦੇ ਨੇ ਜਿਹੜੀ ਖੇਤੀ ਹੈ, ਜਿਹੀ ਜਿਹੀ ਬੀਜਦੇ ਹਾਂ ਫਿਰ ਉਹੀ ਜਿਹੀ ਵੱਢਦੇ ਹਾਂ।
ਤੁਸੀਂ ਤੁਹਾਡੇ ਬੱਚੇ ਵੀ ਵੱਡੇ ਹੋਣਗੇ ਮੇਰੇ ਹਿਸਾਬ ਨਾਲ। ਤੁਸੀਂ ਜਦੋਂ ਛੋਟੇ ਹੁੰਦੇ ਸੀ, ਸਾਡੇ ਆ ਖੁਦ ਚਪੇੜਾਂ ਪਈਆਂ ਨੇ, ਮਤਲਬ ਉਦੋਂ ਉ- ਉਦੋਂ ਹੁਣ ਅਸੀਂ ਸੋਚਦੇ ਹਾਂ ਵੀ ਉਹ ਚੀਜ਼ਾਂ ਅੱਜ ਹੋ ਹੀ ਨਹੀਂ ਸਕਦੀਆਂ, ਪੋਸੀਬਲ ਹੀ ਨਹੀਂ ਹੈਗਾ। ਸ਼ਾਇਦ ਛੋਟੇ ਬੱਚੇ ਨੂੰ ਹੀ ਮਾਰ ਦਿਓ, ਉਹ ਵੀ ਸ਼ਾਇਦ ਜੇ ਵੱਡੇ ਮਤਲਬ ਸੋਚੇਗਾ ਮੈਨੂੰ ਇਹ ਕਿਉਂ ਕੀਤਾ ਗਿਆ।
ਨਹੀਂ, ਜਦੋਂ ਦੇਖੋ ਇਹ ਤਾਂ ਆਪਣੀ ਆਪਣੀ ਨੇਚਰ ਹੈ, ਆਪਣੀ ਪੇਸ਼ੈਂਸ ਹੈ ਬੰਦੇ 'ਚ। ਕੋਈ ਬੰਦੇ ਤਾਂ ਹੱਥ ਛੇਤੀ ਉੱਠ ਜਾਂਦਾ, ਕੋਈ ਡਾਂਟ ਕੇ ਜਾਂ ਕੋਈ ਪਿਆਰ ਨਾਲ ਸਮਝਾ ਕੇ। ਤਾਂ ਮੈਂ ਨਾ ਪਹਿਲਾਂ ਆਪਣੇ ਬੱਚਿਆਂ ਨੂੰ ਮਾਰਿਆ, ਨਾ ਹੀ ਮੈਂ ਆਪਦੇ ਬੱਚਿਆਂ ਨੂੰ ਵੀ ਆਪਦੇ ਬੱਚਿਆਂ ਨੂੰ ਮਾਰਨ ਨਹੀਂ ਦਿੰਦੀ। ਮੈਂ ਕਹਿੰਦੀ ਹਾਂ ਵੀ ਜਿਹੜੀ ਚੀਜ਼ ਨਾ ਪਹਿਲਾਂ ਉਹਨਾਂ ਨੂੰ ਸਮਝਾ ਲਈਏ ਪਿਆਰ ਦੇ ਨਾਲ ਤਾਂ ਉਹ ਵਧੀਆ, ਕਿਉਂਕਿ ਅਕਸਰ ਦੇਖਦੇ ਹਾਂ ਕਿ ਮਾਰਨ ਨਾਲ ਨਾ ਬੱਚੇ ਢੀਠ ਹੋ ਜਾਂਦੇ ਆ।
ਢੀਠ ਹੋ ਜਾ, ਢੀਠ ਹੋ ਜਾਂਦਾ।
ਤਾਂ ਫਿਰ ਉਹਨਾਂ ਨੂੰ ਇਹ ਹੁੰਦਾ ਸੌਖਾ ਜਿਹਾ ਤਰੀਕਾ ਉਹ ਲੱਭ ਲੈਂਦੇ ਨੇ, ਗਲਤੀ ਕਰ ਲਓ, ਇੱਕ ਥੱਪੜ ਹੀ ਪੈ ਜਾਊਗਾ ਨਾ, ਫਿਰ ਕਿੱਡੀ ਕੁ ਵੱਡੀ ਗੱਲ ਹੈ।
ਇੱਕ ਤਾਂ
ਅਤੇ ਇੱਕ ਹੁੰਦੀ ਆ ਅੱਖਾਂ ਦੀ ਸ਼ਰਮ, ਕਿ ਵੀ ਸਾਡੇ ਟਾਈਮ ਤਾਂ ਇਹੀ ਹੁੰਦਾ ਸੀ ਵੀ ਜੇ ਸਾਡੇ ਫਾਦਰ ਨੇ ਇੱਕ ਲੁੱਕ ਵੀ ਸਾਡੇ ਨਾਲ ਗੁੱਸੇ 'ਚ ਦੇਤੀ, ਸਾਡੇ ਤੋਂ ਉਹੀ ਬਰਦਾਸ਼ਤ ਨਹੀਂ ਸੀ ਹੁੰਦਾ। ਸੋ ਇਹ ਤੁਹਾਡੀ 'ਤੇ ਡਿਪੈਂਡ ਕਰਦਾ ਕਿ ਤੁਸੀਂ ਆਪਦੇ ਬੱਚੇ ਨੂੰ ਕਿਵੇਂ ਟਰੀਟ ਕਰਦੇ ਹੋ, ਕਿਵੇਂ ਵਿਚਰਦੇ ਹੋ, ਕਿਹੜਾ ਸੌਖਾ ਤਰੀਕਾ ਥੱਪੜ ਮਾਰਨ ਦਾ ਜਾਂ ਉਹਨੂੰ ਦੋ ਦਸ ਮਿੰਟ ਬੈਠ ਕੇ ਪਿਆਰ ਨਾਲ ਸਮਝਾਉਣ ਦਾ ਵੀ ਆਹ ਚੀਜ਼ ਦਾ ਕੀ ਮਾੜਾ ਅਸਰ ਹੈ, ਕੀ ਚੰਗਾ ਹੈ, ਤਾਂ ਉਸ ਚੀਜ਼ ਨੂੰ ਮੋਲਡ ਕਰਨ ਦਾ ਇਹ ਤੁਹਾਡੇ 'ਤੇ ਹੈ। ਹੁਣ ਅੱਜ ਦੇ ਪੇਰੈਂਟਸ ਜਦੋਂ ਹੁੰਦਾ ਕਿ ਮੋਬਾਈਲ ਕੋਲ ਹੈ, ਮੋਬਾਈਲ ਦੇ ਵਿੱਚ ਹੀ ਉੱਠ ਕੇ ਥੱਪੜ ਮਾਰਤਾ।
ਅੱਜ ਦਾ ਸ਼ਾਇਦ ਨਾ ਇੱਕ ਵੱਡੀ ਪ੍ਰੋਬਲਮ ਇਹ ਆ ਰਹੀ ਹੈ ਮੇਰੇ ਹਿਸਾਬ ਨਾਲ ਵੀ ਮਾਂ ਵੀ ਜੌਬ ਕਰ ਰਹੀ, ਪੁੱਤ ਵੀ ਜੌਬ ਕਰਦਾ ਹੈ, ਲੋੜਾਂ ਵੀ ਹੈਗੀਆਂ ਨੇ। ਆਪਾਂ ਇੰਨਾ ਵੱਡੇ ਸ਼ਹਿਰਾਂ 'ਚ ਖਰਚੇ ਇੰਨੇ ਵੱਧ ਚੁੱਕੇ ਨੇ, ਉਹ ਮੇਰੇ ਹਿਸਾਬ ਨਾਲ ਘਰੇ ਕੋਈ ਹੈ ਹੀ ਨਹੀਂ। ਸਾਡੇ ਘਰੇ ਵੀ ਹਾਲਾਤ ਹੈਗੇ ਨੇ।
ਨਹੀਂ, ਪਹਿਲਾਂ ਵੀ ਤਾਂ ਇਹੀ ਸੀਗਾ, ਪਹਿਲਾਂ ਵੀ ਤਾਂ ਕੰਮ ਸਾਰੇ ਕਰਦੇ ਹੀ ਸੀਗੇ।
ਨਹੀਂ, ਘਰੇ ਘਰੇ ਬੇਬੇ ਹੁੰਦੀਆਂ ਸੀ, ਮ- ਮਤਲਬ
ਮੈਂ ਕਹਿੰਦਾ ਕੰਮ ਤਾਂ ਗਲਤ ਤਾਂ ਇਹ ਹੈ ਨਾ, ਮੈਂ ਤੁਸੀਂ ਜ਼ਿੰਦਗੀ ਦੇ ਵਿੱਚ ਤੁਹਾਡੇ ਕੋਲ ਚਾਹੇ ਪੇਰੈਂਟਸ ਕੋਲ ਇੱਕ ਘੰਟਾ ਹੋਵੇ, ਪਰ ਉਹ ਇੱਕ ਘੰਟਾ ਬੱਚਿਆਂ ਲਈ ਤਾਂ ਹੋਵੇ ਨਾ।
ਦੇਵੇ ਸਹੀ।
ਜਿੰਨਾ ਟਾਈਮ ਅੱਜ ਬੱਚੇ ਜਿਹੜੇ ਪੇਰੈਂਟਸ ਨੇ ਉਹ ਘਰੇ ਆ ਜਾਂਦੇ ਨੇ ਸ਼ਾਮ ਨੂੰ, ਓਨਾ ਟਾਈਮ ਕਿਹੜਾ ਬੱਚਿਆਂ ਨਾਲ ਸਪੈਂਡ ਕਰਦੇ ਨੇ? ਓਨਾ ਟਾਈਮ ਉਹ ਮੋਬਾਈਲਾਂ 'ਤੇ ਲੱਗੇ ਰਹਿੰਦੇ ਨੇ। ਸੋ ਇਹ ਗਲਤੀ ਦੋਨਾਂ ਪਾਸੇ ਹੈ। ਦੂਜਾ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਬੱਚਿਆਂ ਨੂੰ ਜਿਹੜੀ ਚੀਜ਼ ਅਸੀਂ ਦਿੱਤੀ ਨਹੀਂ ਹੈ, ਅਸੀਂ ਬੱਚਿਆਂ ਤੋਂ ਵਾਪਸ ਮੰਗ ਰਹੇ ਹਾਂ। ਜਿਹੜੀਆਂ ਚੀਜ਼ਾਂ ਬੱਚਿਆਂ ਨੂੰ ਸਿਖਾਈਆਂ ਹੀ ਨਹੀਂ ਅਸੀਂ, ਅਸੀਂ ਬੱਚਿਆਂ ਨੂੰ ਕਹਿੰਦੇ ਤੁਸੀਂ ਉਹ ਕਰੋ। ਜਿਹੜੇ ਐਟੀਕੇਟਸ ਬੱਚਿਆਂ ਨੂੰ ਸਿਖਾਏ ਨਹੀਂ, ਉਹ ਬੱਚੇ ਕਿਵੇਂ ਅੱਗੇ ਡਿਲੀਵਰ ਕਰਨਗੇ? ਸੋ ਇਸ ਕਰਕੇ ਮੈਂ ਸਮਝਦਾ ਕਿ ਸਾਡੇ ਕੋਲੇ ਸਮਾਜ ਦੇ ਵਿੱਚ ਇੱਕ ਐਡੀ ਸੋਹਣੀ ਫਿਲਮ ਆਈ ਹੈ ਜਿਹਨੂੰ ਲੋਕ ਬਹੁਤ ਅੱਛਾ ਹੁੰਗਾਰਾ ਦੇ ਰਹੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਧੰਨਵਾਦ ਕਰਦੇ ਹਾਂ ਦਰਸ਼ਕਾਂ ਦਾ ਕਿ ਤੁਸੀਂ ਚੰਗਾ ਸਿਨੇਮਾ ਪ੍ਰਮੋਟ ਕਰਦੇ ਹੋ।
ਮੈਂ ਨਾ ਅਸੀਂ ਜਦੋਂ ਚਲੋ ਇਹ ਇੰਟਰਵੈਲ ਤੋਂ ਪਹਿਲਾਂ ਸਮਝਾਉਣਾ ਚਾਹੇ ਜੋ ਆਮ ਜ਼ਿੰਦਗੀ 'ਚ ਹੁੰਦਾ, ਜਦੋਂ ਲਾਸਟ ਜਿਹੜਾ ਪਾਰਟ ਸੀ ਨਾ, ਮੇਰੇ ਹਿਸਾਬ ਦੇ ਨਾਲ ਕੋਈ ਅਜਿਹਾ ਬੰਦਾ ਨਹੀਂ ਹੋਣਾ ਫਿਲਮ ਦੇਖ ਕੇ ਉਹਨੂੰ ਲੱਗਿਆ ਕਿ ਇਹ ਚੀਜ਼ਾਂ ਵਾਕਈ ਵੀ ਸੋਚਦਾ ਨਹੀਂ ਬੰਦਾ ਕੀ ਹੋਏਗਾ ਅੱਗੇ, ਕੀ ਹੋਏਗਾ। ਸਸਪੈਂਸ ਵੀ ਬੜਾ ਵੱਡਾ ਸੀ, ਜਿਹੜਾ ਅਖੀਰਲਾ ਸਸਪੈਂਸ ਹੈਗਾ ਉਸਨੇ ਬਹੁਤ ਜ਼ਿਆਦਾ, ਜਿਹਨੇ ਗੁਰਪ੍ਰੀਤ ਘੁੱਗੀ ਦੇ ਅਸੀਂ ਸੀਨ ਦੀ ਗੱਲ ਕਰੋ, ਬੜਾ ਵੱਡਾ ਸਸਪੈਂਸ ਹੈਗਾ ਸੀ ਗੱਲ ਕਰੀਏ ਤਾਂ।
ਬਿਲਕੁਲ ਕੰਬੋਜ ਸਾਹਿਬ, ਇਹ ਤੁਸੀਂ ਸਹੀ ਕਿਹਾ। ਜਿੰਨੇ ਲੋਕ ਫਿਲਮਾਂ ਦੇਖ ਕੇ ਆਉਂਦੇ ਨੇ, ਸਾਰੇ ਬੰਦੇ ਇਹੀ ਗੱਲ ਕਹਿੰਦੇ ਨੇ ਕਿ ਸਾਨੂੰ ਮਹਿਸੂਸ ਹੋਇਆ ਵੀ ਸਾਡੀ ਫਿਲਮ ਹੈ, ਲੋਕਾਂ ਨੂੰ ਲੱਗਿਆ ਕਿ ਸਾਡੀ ਕਹਾਣੀ ਹੈ। ਇਸ ਕਰਕੇ ਉਹ ਜਿੱਥੇ ਐਪਰੀਸ਼ੀਏਸ਼ਨ ਵਾਲੀ ਚੀਜ਼ ਹੈ ਤਾੜੀਆਂ ਵੀ ਮਾਰਦੇ ਨੇ, ਜਿੱਥੇ ਇਮੋਸ਼ਨਲ ਹੋਣ ਚੀਜ਼ ਉੱਥੇ ਲੋਕ ਰੋਂਦੇ ਵੀ ਨਿਕਲਦੇ ਨੇ।
ਆ ਵੀ ਮਾਂ ਬਾਪ ਜਿੱਥੇ ਕਈ ਵਾਰੀ ਉੱਥੇ ਜਦੋਂ ਉਹ ਸੀਨ ਹੋਇਆ ਪੁੱਤ ਨੂੰ ਸਾਥ ਦੇਣਾ, ਸ਼ਾਇਦ ਉਹ ਚੀਜ਼ ਨਾ ਹੁੰਦੀ। ਜਦੋਂ ਆਪਾਂ ਇੱਕ ਜਦੋਂ ਦੇਖਣ ਜਾਣਗੇ ਫਿਲਮ, ਉਹ ਸੋਚਣਗੇ ਵੀ ਕੀ ਅਜਿਹਾ ਹੋਇਆ ਸੀ।
ਮੈਂ ਸਮਝਦਾ ਜੇ ਫੈਮਿਲੀ ਨਾਲ ਤੁਸੀਂ ਫਿਲਮ ਦੇਖਦੇ ਹੋ ਨਾ, ਫਿਲਮ ਦੇਖਣ ਤੋਂ ਬਾਅਦ ਤੁਹਾਡਾ ਆਪਣੀ ਫੈਮਿਲੀ ਨੂੰ ਦੇਖਣ ਦਾ ਨਜ਼ਰੀਆ ਬਦਲ ਜਾਂਦਾ ਹੈ।
ਬਦਲ ਜਾਂਦਾ ਬਿਲਕੁਲ।
ਤੁਹਾਨੂੰ ਪਤਾ ਲੱਗਦਾ ਹੈ ਕਿ ਅਸੀਂ ਆਪਣੇ ਪੇਰੈਂਟਸ ਨਾਲ ਕੀ ਕਰ ਰਹੇ ਹਾਂ, ਪੇਰੈਂਟਸ ਨੂੰ ਪਤਾ ਲੱਗਦਾ ਕਿ ਅਸੀਂ ਬੱਚਿਆਂ ਨੂੰ ਕਿੰਨਾ ਕੁ ਟਾਈਮ ਦੇ ਰਹੇ ਹਾਂ। ਸੋ ਇਹ ਨਾ ਇੱਕ ਇਨਸਾਨੀ ਜਜ਼ਬਾਤਾਂ ਦੀ ਫਿਲਮ ਹੈ। ਬਹੁਤ ਸਾਰੀਆਂ ਚੀਜ਼ਾਂ ਅਸੀਂ ਨਾ ਲਿਖ ਕੇ ਸਮਝਾ ਸਕਦੇ ਨਾ ਬੋਲ ਕੇ, ਉਹ ਚੀਜ਼ਾਂ ਦਾ ਅਹਿਸਾਸ ਅਸੀਂ ਸਿਨੇਮੇ 'ਚ ਕਰ ਸਕਦੇ ਹਾਂ।
ਜੇ ਆਪਾਂ ਇੱਕ ਜਾ ਕੇ ਅਰਦਾਸ ਸਰਬੱਤ ਦੇ ਭਲੇ ਦੀ ਕਰ ਲਈਏ, ਮੈਨੂੰ ਲੱਗਦਾ ਉਹਦੇ ਵਿੱਚ ਸਾਰੀਆਂ ਹੀ ਚੀਜ਼ਾਂ ਆ ਜਾਂਦੀਆਂ ਨੇ। ਕਦੇ ਦੇਖਿਆ ਕਦੇ ਮਾਂ ਕਦੇ ਆਪਣੇ ਬੱਚੇ ਨੂੰ ਆਸ਼ਰਮ ਛੱਡਿਆ ਹੋਵੇ? ਕਦੇ ਵੀ ਦੇਖਿਆ ਤੁਸੀਂ ਆਪਣੇ ਬੱਚੇ ਨੂੰ ਕਦੇ ਛੱਡ ਕੇ ਆ ਜੇ ਦੂਰ ਵੀ ਨਹੀਂ ਜੀ ਮੈਂ ਤਾਂ ਸਾਂਭ ਨਹੀਂ ਸਕਦੀ ਇਹਨੂੰ, ਹੁਣ ਉੱਥੇ ਛੱਡ ਆਉਂਦੀ ਹਾਂ, ਅਤੇ ਬੱਚੇ ਕਿਵੇਂ ਛੱਡ ਦਿੰਦੇ ਨੇ? ਇਹ ਚੀਜ਼ ਦਾ ਇੱਕ ਗੈਪ ਹੈ ਸਾਡੇ 'ਚ। ਅਤੇ ਮਾਂ ਬਾਪ ਬਹੁਤੇ ਪੜ੍ਹੇ ਲਿਖੇ ਨਹੀਂ ਹੁੰਦੇ, ਤਾਂ ਕਈ ਬੱਚੇ ਇਹ ਵੀ ਸ਼ਰਮ ਮਹਿਸੂਸ ਕਰਦੇ ਨੇ ਵੀ ਇਹਨਾਂ ਨੂੰ ਨਾਲ ਲੈ ਕੇ ਜਾਵਾਂਗੇ, ਇਹ ਤਾਂ ਐਵੇਂ ਸਾਡਾ ਜਲੂਸ ਕੱਢ ਦੇਣਗੇ। ਸੋ ਉਹ ਚੀਜ਼ਾਂ 'ਚੋਂ ਬਾਹਰ ਕੱਢਣ ਦੇ ਲਈ ਅਸੀਂ ਇਹੋ ਜਿਹੀਆਂ ਫਿਲਮਾਂ ਬਣਦੀਆਂ ਨੇ ਕਿ ਆਪਾਂ ਇਹਨਾਂ ਦੇ ਨਾਲ ਆਪਣੇ ਇੱਕ ਪਰਿਵਾਰ ਦੇ ਨਾਲ ਰਹਿ ਕੇ ਚੱਲਣਾ, ਕਿ ਇਹਨਾਂ ਤੋਂ ਬਿਨਾਂ ਸਾਡਾ ਕੋਈ ਹੋਰ ਨਹੀਂ ਹੈ। ਉਹ ਤਾਂ ਵਾਪਸ ਸਾਨੂੰ ਮੁੜਨੀ ਹੀ ਹੈ ਨਾ। ਅਸੀਂ ਕਈ ਵਾਰੀ ਇਹ ਹੁੰਦਾ ਕਿ ਬੱਚੇ ਨੂੰ ਅੱਜ ਚਾਹੇ ਮੈਂ ਹੋਵਾਂ ਅਤੇ ਜੇ ਮੈਂ ਬੱਚੇ ਨੂੰ ਕਹਿੰਦੀ ਹਾਂ ਦਾਦੀ ਨੂੰ ਬੁਲਾਉਣਾ ਨਹੀਂ ਜਾਂ ਦਾਦੀ ਨਾਲ ਆਹ ਨਹੀਂ ਗੱਲ ਕਰਨਾ ਜਾਂ ਦਾਦੀ ਨੂੰ ਆਹ ਨਾ ਦੱਸਿਓ, ਤਾਂ ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਅੰਦਰ ਬੈਠ ਜਾਂਦੀਆਂ। ਤਾਂ ਮੈਂ ਨਾ ਪਹਿਲਾਂ ਆਪਣੇ ਬੱਚਿਆਂ ਨੂੰ ਮਾਰਿਆ, ਨਾ ਹੀ ਮੈਂ ਆਪਦੇ ਬੱਚਿਆਂ ਨੂੰ ਵੀ ਆਪਦੇ ਬੱਚਿਆਂ ਨੂੰ ਮਾਰਨ ਨਹੀਂ ਦਿੰਦੀ। ਮੈਂ ਕਹਿੰਦੀ ਹਾਂ ਵੀ ਜਿਹੜੀ ਚੀਜ਼ ਨਾ ਪਹਿਲਾਂ ਉਹਨਾਂ ਨੂੰ ਸਮਝਾ ਲਈਏ ਪਿਆਰ ਦੇ ਨਾਲ ਤਾਂ ਉਹ ਵਧੀਆ, ਕਿਉਂਕਿ ਅਕਸਰ ਦੇਖਦੇ ਹਾਂ ਕਿ ਮਾਰਨ ਨਾਲ ਨਾ ਬੱਚੇ ਢੀਠ ਹੋ ਜਾਂਦੇ ਆ।
ਢੀਠ ਹੋਏ ਢੀਠ।